ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਇਹ ਸ਼ੋਅ ਵਿੱਚ ਸਾਡੇ ਨਾਲ ਡਾਕਟਰ ਦਵਿੰਦਰ ਖੁਸ਼ ਧਾਰੀਵਾਲ ਜੀ ਜੁੜੇ ਹਨ। ਉਹਨਾਂ ਦੇ ਨਾਲ ਆਪਾਂ ਪੰਜਾਬ ਦੀ ਜਿਹੜੀ ਆਲ ਓਵਰ ਸਿਚੁਏਸ਼ਨ ਹੈ ਫਲੱਡਸ ਦੀ, ਉਹਨਾਂ ਹੜ੍ਹਾਂ ਦੇ ਨਾਲ ਆਮ ਲੋਕਾਂ ਦਾ ਜਨ ਜੀਵਨ ਤੇ ਕੀ ਪ੍ਰਭਾਵ ਪਿਆ ਆ, ਔਰ ਇਹਨਾਂ ਹੜ੍ਹਾਂ ਦੇ ਦੌਰਾਨ ਕਈ ਕਿਸਮ ਦੇ ਲੋਕ ਜਿਹੜੇ ਆ ਉਹ ਸਾਹਮਣੇ ਆਏ ਆ, ਕੋਈ ਚੰਗੇ ਵੀ ਆਏ ਆ, ਕੋਈ ਮਾੜੇ ਵੀ ਆਏ ਆ। ਸੋ ਇਹਨਾਂ ਸਾਰੀਆਂ ਗੱਲਾਂ ਦੇ ਉੱਪਰ ਵਿਚਾਰ ਚਰਚਾ ਕਰਨ ਦੇ ਲਈ ਉਹ ਸਾਡੇ ਨਾਲ ਜੁੜ ਚੁੱਕੇ ਹਨ। ਆਓ ਪਹਿਲਾਂ ਆਪਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਡਾਕਟਰ ਦਵਿੰਦਰ ਖੁਸ਼ ਧਾਰੀਵਾਲ ਜੀ, ਸਭ ਤੋਂ ਪਹਿਲਾਂ ਤੁਹਾਡਾ ਸ਼ੋਅ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ ਤੇ ਜੀ।
ਸਤਿ ਸ਼੍ਰੀ ਅਕਾਲ ਜੀ ਸਰੋਤਿਆਂ ਨੂੰ ਤੇ ਚਹਿਲ ਸਰ ਨੂੰ।
ਅੱਛਾ, ਪਹਿਲਾਂ ਇਹ ਦੱਸੋ ਵੀ ਇਹ ਜਿਹੜੇ ਹੜ੍ਹ ਹੈ, ਇਹਨਾਂ ਬਾਰੇ ਕਿਹਾ ਜਾਂਦਾ ਆ ਕਿ 1988 ਦੇ ਵਿੱਚ ਜਿਹੜੇ ਹੜ੍ਹ ਆਏ ਸੀ, ਜਿਨ੍ਹਾਂ ਨੂੰ ਬਹੁਤ ਵੱਡੇ ਹੜ੍ਹਾਂ ਦਾ ਰੂਪ ਦਿੱਤਾ ਗਿਆ ਸੀ, ਜਾਂ ਜਿਨ੍ਹਾਂ ਬਾਰੇ ਕਿਹਾ ਗਿਆ ਸੀਗਾ ਵੀ ਇਸ ਤਰ੍ਹਾਂ ਦੇ ਫਲੱਡ ਅਸੀਂ ਜ਼ਿੰਦਗੀ ਭਰ ਨਹੀਂ ਕਦੀ ਦੇਖੇ। ਲੇਕਿਨ ਹੁਣ ਇਹ ਕਿਹਾ ਜਾ ਰਿਹਾ ਵੀ 2025 ਦੇ ਵਿੱਚ ਜਿਹੜੇ ਹੜ੍ਹ ਆਏ ਆ, ਉਹਨਾਂ ਨੇ 1988 ਦੇ ਵਿੱਚ ਆਏ ਹੜ੍ਹਾਂ ਨੂੰ ਵੀ ਮਾਤ ਪਾ ਕੇ ਰੱਖ ਦਿੱਤਾ ਹੈ। ਅੱਛਾ, ਸਭ ਤੋਂ ਪਹਿਲਾਂ ਤੁਸੀਂ ਸਾਨੂੰ ਇਹ ਦੱਸੋ ਵੀ ਇਹ ਜਿਹੜੇ ਹੜ੍ਹ ਆਏ ਆ, ਇਹਨਾਂ ਦਾ ਨੁਕਸਾਨ ਕਿਹੜੇ ਕਿਹੜੇ ਖੇਤਰ ਵਿੱਚ ਔਰ ਲਗਭਗ ਅਪਰੋਕਸੀਮੇਟਲੀ, ਕਿਉਂਕਿ ਆਪਣੇ ਕੋਲ ਕੋਈ ਐਸੀ ਗਵਰਨਮੈਂਟ ਦੀ ਫਿਗਰ ਹੈ ਨਹੀਂ, ਲੇਕਿਨ ਅਪਰੋਕਸੀਮੇਟਲੀ ਲੋਕਾਂ ਦਾ ਉੱਥੇ ਕਿਹੋ ਜਿਹਾ ਤੇ ਕਿੰਨਾ ਨੁਕਸਾਨ ਹੋਇਆ ਆ, ਇਹਦੇ ਬਾਰੇ ਥੋੜ੍ਹਾ ਚਾਨਣਾ ਪਾਓ ਜੀ।
ਹਾਂਜੀ ਸਰ, ਵੇਖੋ, ਜਿਹੜੇ ਹੜ੍ਹ 1988 ਦੇ ਵਿੱਚ ਕਹੇ ਸੀ ਨਾ, ਉਹ ਤਾਂ ਕਾਫੀ ਜ਼ਿਆਦਾ ਸੀ। ਹਾਂਜੀ। ਉਹਦੇ ਚ ਮੌਤਾਂ ਵੀ, ਕਿਉਂਕਿ ਉਹਦੀ ਜਿਹੜੀ ਰਿਪੋਰਟ ਸੀ, ਉਹ ਜਦੋਂ ਹੜ੍ਹ ਸਭ ਕੁਝ ਬਿਲਕੁਲ ਸ਼ਾਂਤ ਹੋ ਗਿਆ ਸੀ, ਉਦੋਂ ਬਾਅਦ ਕੱਢੀ ਗਈ ਸੀ ਨਾ। ਇਹਦੀ ਰਿਪੋਰਟ ਹਜੇ ਪੂਰੀ ਆਈ ਨਹੀਂ ਗੀ। ਹਾਂਜੀ। ਕਿਉਂਕਿ ਹਜੇ ਮਤਲਬ ਪਾਣੀ ਮਤਲਬ ਦਰਿਆਵਾਂ ਦਾ ਚੜ੍ਹ ਵੀ ਰਿਹਾ ਹੈ, ਹਜੇ ਹੜ੍ਹ ਹੋਰ ਆਉਣ ਦੇ 3-4 ਦਿਨ ਤੱਕ ਦੱਸਿਆ ਇਹਨਾਂ ਨੇ, 3 ਤਰੀਕ ਤੱਕ, ਹਨਾ। ਹਾਂਜੀ। ਹਜੇ ਪੂਰਾ ਮੋਸਟਲੀ ਅੰਦਾਜ਼ਾ ਨਾ ਹੀ ਸਰਕਾਰ ਲਾ ਪਾ ਰਹੀ ਹੈ, ਨਾ ਹੀ ਆਮ ਲੋਕਾਂ ਨੂੰ ਕੁਛ ਅੰਦਾਜ਼ਾ ਲੱਗ ਰਿਹਾ ਵੀ ਕੌਣ ਕਿੱਥੇ ਆ, ਹਨਾ। ਉਹ ਤਾਂ ਬਾਅਦ ਦੇ ਵਿੱਚ ਜਦੋਂ ਲੋਕੀ ਥੋੜਾ ਪਾਣੀ ਉਤਰੂਗਾ, ਜਿਹੜੇ ਪਰਿਵਾਰ ਵਿਛੜ ਚੁੱਕੇ ਆ ਜਾਂ ਜਿਹੜੇ ਕਿਤੇ ਕੁਛ ਜਗ੍ਹਾ ਤੇ ਰੁਕ ਗਏ, ਹਨਾ, ਕਿਤੇ ਕੁਛ ਜਗ੍ਹਾ ਤੇ ਜਿਨ੍ਹਾਂ ਨੂੰ ਰੋਕਿਆ ਗਿਆ, ਘਰਾਂ ਚੋਂ ਕੱਢਿਆ ਗਿਆ। ਹਾਂਜੀ। ਕਈਆਂ ਦੇ ਘਰ ਡਿੱਗ ਚੁੱਕੇ ਜਿਨ੍ਹਾਂ ਦੇ, ਉਹਨਾਂ ਨੂੰ ਨਹੀਂ ਪਤਾ ਵੀ ਉਹਨਾਂ ਦੇ ਘਰਾਂ ਦੇ ਵਿੱਚ ਕੁਛ ਹੈ ਜਾਂ ਨਹੀਂ ਆ, ਹਨਾ। ਸਿਰਫ ਮੋਸਟਲੀ ਜੋ ਵੀਡੀਓਜ਼ ਆ ਰਹੀਆਂ, ਉਹਦੇ ਤੋਂ ਹੀ ਲੋਕਾਂ ਦਾ ਅੰਦਾਜ਼ਾ ਲੱਗ ਰਿਹਾ। ਹਜੇ ਤੱਕ ਇਹ ਕਹਿ ਸਕਦੇ ਮੌਤਾਂ ਰੱਬ ਦੀ ਮਿਹਰ ਕਰਕੇ ਬਹੁਤ ਘੱਟ ਹੋਈਆਂ, ਹਨਾ। ਹਾਂਜੀ। ਚਲੋ ਜੋ ਵੀ ਹੋਈਆਂ, ਜਿਵੇਂ ਕੱਚੇ ਘਰਾਂ ਦੇ ਵਿੱਚ ਛੱਤ ਡਿੱਗ ਪਈ ਹਨਾ, ਜਾਂ ਕੁਛ ਪਾਣੀ ਦੇ ਵਿੱਚ ਰੁੜ ਗਏ। ਜਿਵੇਂ ਉਹ ਜਿਹੜੀ ਫਲੱਡ ਦੇ ਗੇਟ ਜਿਹੜੇ ਟੁੱਟ ਗਏ ਸੀਗੇ, ਉਹਦੇ ਵਿੱਚ ਇੱਕ ਕਰਮਚਾਰੀ ਹਨਾ, ਉਹਨਾਂ ਦਾ ਇੱਕ ਮਾਰਿਆ ਗਿਆ, ਉਹ ਵੀ ਇੱਕਦਮ ਪਾਣੀ ਆਉਣ ਦੇ ਨਾਲ ਉਹਦਾ ਪੈਰ ਉੱਪਰ ਫਸ ਗਿਆ ਗ੍ਰਿਲ ਦੇ ਵਿੱਚ। ਤੇ ਉਹਦੀ ਲਾਸ਼ ਕੱਲ੍ਹ ਮਿਲੀ ਆ ਹਨਾ, ਉਹਦੀ ਲਾਸ਼ ਵੀ ਉੱਤੇ ਲਟਕਦੀ ਹੋਈ ਲਾਸ਼ ਮਿਲੀ ਆ। ਪਹਿਲਾਂ ਇਹ ਸੀ ਸ਼ਾਇਦ ਪਾਣੀ 'ਚ ਰੁੜ ਗਿਆ ਉਹ, ਪਰ ਕੱਲ੍ਹ ਜਦੋਂ ਪਾਣੀ ਥੋੜ੍ਹਾ ਥੱਲੇ ਆਇਆ ਤਾਂ ਉਹਦੀ ਲਾਸ਼ ਉੱਪਰੋਂ ਉਹਦੇ ਵਿੱਚ ਅੜਕਿਆ ਹੋਇਆ ਉਹਦਾ ਪੈਰ ਹਨਾ, ਤੇ ਉਹਦੇ ਵਿੱਚ ਦੇਖਿਆ ਵੀ ਹਾਂ ਹੈਗੀ ਆ। ਇਸ ਤਰ੍ਹਾਂ ਜਦੋਂ ਪਾਣੀ ਥੋੜ੍ਹਾ ਜਿਹਾ ਥੱਲੇ ਨੂੰ ਆਉਂਦਾ, ਫਿਰ ਪਤਾ ਲੱਗਦਾ ਵੀ ਹਾਂ ਕੋਈ ਵਿੱਚ ਹੈ ਜਾਂ ਨਹੀਂ ਆ ਹਨਾ। ਜਿਵੇਂ ਆਪਾਂ ਕਹਿ ਦਈਏ ਜਾਨਵਰਾਂ ਦਾ ਨੁਕਸਾਨ ਕਾਫੀ ਹੱਦ ਤੱਕ ਹੋ ਚੁੱਕਿਆ ਹਨਾ। ਜਿਹੜੀਆਂ ਮੱਝਾਂ ਕਿੱਲਿਆਂ ਨਾਲ ਬੰਨ੍ਹੀਆਂ ਹੋਈਆਂ ਸੀ ਤੇ ਇੱਕਦਮ ਪਾਣੀ ਆ ਗਿਆ, ਉਹਨਾਂ ਨੂੰ ਖੋਲ੍ਹਣ ਦਾ ਮੌਕਾ ਨਹੀਂ ਮਿਲਿਆ ਹਨਾ। ਉਹ ਕਾਫੀ ਨੁਕਸਾਨੀਆਂ ਗਈਆਂ, ਮਤਲਬ ਕਿ ਉਹਨਾਂ ਦੀ ਡੈਥ ਹੋ ਚੁੱਕੀ ਜਾਨਵਰਾਂ ਦੀ, ਉਹਨਾਂ ਦੀ ਕਾਫੀ ਦੇ। ਪਰ ਕੁਛ ਜਿਹੜੇ ਬਾਅਦ ਚ ਪਾਣੀ ਆਇਆ, ਜਿਨ੍ਹਾਂ ਨੂੰ ਪਹਿਲਾਂ ਅਗਾਹ ਕੀਤਾ ਗਿਆ ਸਰਕਾਰ ਵੱਲੋਂ ਹਨਾ, ਡਿਪਟੀ ਕਮਿਸ਼ਨਰ ਵੱਲੋਂ ਪਿੰਡ ਪਿੰਡ ਦੇ ਵਿੱਚ ਸਪੀਕਰ ਰਾਹੀਂ ਬੋਲਿਆ ਗਿਆ, ਉਹ ਲੋਕਾਂ ਨੇ ਆਪਣੇ ਪਸ਼ੂ ਵਗੈਰਾ ਬਾਹਰ ਕੱਢ ਲਏ ਹਨਾ।
ਹਾਂਜੀ।
ਜੋ ਚੀਜ਼ ਦੇਖੋ ਪਹਾੜਾਂ ਤੋਂ ਜੋ ਚੀਜ਼ ਆਈ ਸੀ ਹਨਾ, ਐਤਕੀਂ ਨੁਕਸਾਨ ਕਿਉਂ ਜ਼ਿਆਦਾ ਹੋਇਆ, ਪਾਣੀ ਕਿਉਂ ਜ਼ਿਆਦਾ ਆਇਆ? ਕਿਉਂਕਿ ਐਤਕੀਂ ਪਹਾੜਾਂ ਦੇ ਵਿੱਚੋਂ ਜ਼ਿਆਦਾ ਉਹ ਹੋਇਆ, ਬੱਦਲ ਫਟੇ ਆ ਨਾ। ਸਭ ਤੋਂ ਵੱਧ ਉੱਤਰਾਖੰਡ ਦੇ ਵਿੱਚ ਨੁਕਸਾਨ ਹੋਇਆ, ਜਿੱਥੇ ਪੂਰੇ ਦਾ ਪੂਰਾ ਪਿੰਡ ਹੀ, ਇੱਕ ਪਿੰਡ ਨਹੀਂ ਕਹਿ ਸਕਦੇ, ਕਾਫੀ ਪਿੰਡ ਆ ਜਿਹੜੇ ਬਿਲਕੁਲ ਹੀ ਖਤਮ ਹੋ ਗਏ ਨਾ। ਹਜੇ ਵੀ ਉੱਥੇ ਰੈੱਡ ਅਲਰਟ ਦਿੱਤਾ ਹੋਇਆ ਵੀ ਹਜੇ ਵੀ ਪਹਾੜਾਂ ਦੇ ਉੱਤੇ ਉੱਤਰਾਖੰਡ ਦੇ ਵਿੱਚ ਹਜੇ ਵੀ ਖਤਰਾ ਹੈਗਾ ਪਿੰਡਾਂ ਦੇ ਵਿੱਚ।
ਹਾਂਜੀ।
ਉੱਥੇ ਖਤਰਾ, ਉੱਥੇ ਜੋ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਪਹਾੜਾਂ ਦੇ ਵਿੱਚ ਜੋ ਐਤਕੀਂ ਇੰਨਾ ਹੜ੍ਹਾਂ ਦਾ ਨੁਕਸਾਨ ਹੋਇਆ, ਉਹ ਸ਼ਾਇਦ ਪਹਾੜ ਕੱਟਣ ਕਰਕੇ ਹੋਇਆ।
ਹਾਂਜੀ।
ਕਿਉਂਕਿ ਐਤਕੀਂ ਪਹਾੜ ਕੱਟ ਕੇ ਸੜਕਾਂ ਚੌੜੀਆਂ ਕੀਤੀਆਂ ਗਈਆਂ, ਸੜਕਾਂ ਬਣਾਈਆਂ ਗਈਆਂ ਹਨਾ। ਵੱਡੇ ਵੱਡੇ ਹੋਟਲ ਉਹਨਾਂ ਪਹਾੜਾਂ ਦੇ ਉੱਤੇ ਸਿਰਜੇ ਗਏ ਤੇ ਉਹ ਬਿਲਕੁਲ ਦਰਿਆਵਾਂ ਦੇ ਨੇੜੇ ਸੀਗੇ ਹਨਾ। ਜਦੋਂ ਆਪਾਂ ਚੀਜ਼ ਕਿਸੇ ਨੂੰ ਹਿਲਾਉਣੇ ਆ, ਜਿਹੜੇ ਪਹਾੜ ਆਪਾਂ ਕਹਿ ਸਕਦੇ ਹਾਂ ਬੁਨਿਆਦੀ ਪਹਾੜ, ਜਿਹੜੇ ਪਹਿਲਾਂ ਦੇ ਖੜੇ ਹੋਏ ਪਹਾੜ ਆ ਸਦੀਆਂ ਦੇ ਹਨਾ।
ਹਾਂਜੀ।
ਜਦੋਂ ਆਪਾਂ ਉਹਨਾਂ ਨੂੰ ਹਿਲਾਉਣੇ ਆ ਹਨਾ, ਤੇ ਉਹਨਾਂ ਦੀ ਬਣਤਰ ਆਲਰੇਡੀ ਆ ਕਿ ਪਿਛਲੀ ਚੀਜ਼ ਦੀ ਹਿੱਲੂਗੀ, ਹਿੱਲੂਗੀ, ਜਦੋਂ ਅਸੀਂ ਅੱਗੇ ਵਾਲੀ ਚੀਜ਼ ਨੂੰ ਹਿਲਾਉਣੇ ਆ ਹਨਾ।
ਹਾਂਜੀ।
ਉਹ ਪਹਾੜ ਮਿੱਟੀ ਉਹਨਾਂ ਦੀ, ਕੁਛ ਮਿੱਟੀ ਵਾਲੇ ਪਹਾੜ ਆ ਜਿਹੜੇ ਗਿਰਨੇ ਸ਼ੁਰੂ ਹੋ ਗਏ ਹਨਾ। ਹੁਣ ਲੋਕਾਂ ਦੇ ਨਦੀਆਂ ਦਾ ਪਾਣੀ ਗੰਦਾ ਜਿਹੜਾ ਲੋਕਾਂ ਦੇ ਘਰਾਂ ਵਿੱਚ ਜਾ ਚੁੱਕਿਆ ਹੈ। ਹਜੇ ਤੱਕ ਇਹ ਕਹਿ ਸਕਦੇ ਲੋਕਾਂ ਨੂੰ ਕੱਢ ਰਹੇ ਆ ਹਨਾ, ਲੋਕਾਂ ਨੂੰ ਖਾਣਾ ਖਵਾ ਰਹੇ ਆ, ਲੋਕਾਂ ਨੂੰ ਮਤਲਬ ਜਗ੍ਹਾ ਤੇ ਲਿਜਾ ਰਹੇ ਜਿੱਥੇ ਉੱਚੀਆਂ ਜਗ੍ਹਾ ਹਨਾ।
ਹਾਂਜੀ।
ਪਰ ਜਿਹੜਾ ਇਦੂੰ ਬਾਅਦ ਦੇ ਵਿੱਚ ਜਿਹੜਾ ਨੁਕਸਾਨ ਹੋਣਾ ਉਹ ਕਿਉਂਕਿ ਇੱਕ ਬਿਮਾਰੀਆਂ ਫੈਲਣਗੀਆਂ, ਇੱਕ ਗੰਦਾ ਪਾਣੀ ਜੋ ਲੋਕਾਂ ਦੇ ਘਰਾਂ ਵਿੱਚ ਜਾ ਚੁੱਕਿਆ ਹੈ, ਦੂਸਰਾ ਪਾਣੀ ਦੀ ਹੁੰਮਸ ਹੋਊਗੀ ਹਨਾ, ਉਹਦੇ ਨਾਲ ਲੋਕਾਂ ਨੂੰ ਜਿਹੜੀਆਂ ਬਿਮਾਰੀਆਂ ਹੋਣੀਆਂ ਉਹ ਜ਼ਿਆਦੇ ਖਤਰਾ ਲੈ ਕੇ ਸ਼ਾਇਦ ਆਉਣਗੀਆਂ, ਕਿਉਂਕਿ ਡਾਕਟਰ ਵੀ ਕਹਿ ਰਹੇ ਵੀ ਹੁਣ ਅਸੀਂ ਉਹਨਾਂ ਨੂੰ ਠੀਕ ਕਰ ਲਾਂਗੇ, ਪਰ ਜਿਹੜੀਆਂ ਬਿਮਾਰੀਆਂ ਬਾਅਦ ਚ ਆਉਣੀਆਂ, ਕੀ ਕੀ ਬਿਮਾਰੀ ਆਉਂਦੀ ਇਹ ਨਹੀਂ ਪਤਾ ਹੁੰਦਾ ਨਾ। ਦੇਖੋ, ਜਿਹੜਾ ਗੰਦਾ ਪਾਣੀ, ਜਿਵੇਂ ਪਿਛਲੇ ਤੋਂ ਪਿਛਲੇ ਸਾਲ ਆਇਆ ਸੀ, ਹਨਾ, ਰੋਪੜ ਵਾਲਾ ਏਰੀਆ, ਖਰੜ ਏਰੀਆ, ਬਿਲਕੁਲ ਉਦੋਂ ਲੋਕਾਂ ਦੇ ਘਰ ਡਿੱਗ ਪਏ ਸੀ। ਪਰ ਬਾਅਦ ਚ ਜਿਹੜੀਆਂ ਬਿਮਾਰੀਆਂ ਆਈਆਂ ਲੋਕਾਂ ਨੂੰ, ਡੇਂਗੂ ਹੈਜ਼ਾ ਜੋ ਹੋਇਆ, ਹਨਾ, ਉਹਦੇ ਨਾਲ ਲੋਕੀ ਕਾਫੀ ਬਿਮਾਰ ਹੋਏ। ਲੋਕੀ ਹਜੇ ਤੱਕ ਕਹਿੰਦੇ ਠੀਕ ਨਹੀਂ ਹੋ ਪਾ ਰਹੇ, ਕਿਉਂਕਿ ਜੋ ਚੀਜ਼ ਇੱਕ ਵਾਰੀ ਇਹਨਾਂ ਗੰਦੀਆਂ ਚੀਜ਼ਾਂ ਦੇ ਵਿੱਚੋਂ ਬਿਮਾਰੀ, ਕਿਉਂਕਿ ਜੋ ਗੰਦਾ ਪਾਣੀ ਉੱਪਰੋਂ ਆ ਰਿਹਾ, ਪਹਾੜਾਂ ਦੇ ਵਿੱਚੋਂ ਮਿੱਟੀ ਆ ਰਹੀ ਹੈ ਨਾ, ਉਹ ਲੋਕਾਂ ਦੇ ਮਤਲਬ ਘਰਾਂ ਦੇ ਵਿੱਚ ਹੈ। ਇਹਦੇ ਨਾਲ ਹਜੇ ਨੁਕਸਾਨ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਨੁਕਸਾਨ ਦਾ ਅੰਦਾਜ਼ਾ ਲਾਉਣਾ ਹਜੇ ਮੁਸ਼ਕਲ ਹੈ ਜਿੰਨਾ ਚਿਰ ਪਾਣੀ ਨਹੀਂ ਆਉਂਦਾ, ਕਿਉਂਕਿ ਹਜੇ ਤਾਂ ਰੈੱਡ ਅਲਰਟ ਦੇ ਰਹੇ ਆ ਹਜੇ ਏਰੀਆ ਦੇ ਵਿੱਚ। ਜਿਵੇਂ ਅੱਜ ਜਮਨਾ ਦਾ ਪਾਣੀ ਬਹੁਤ ਜ਼ਿਆਦਾ ਵੱਧ ਗਿਆ, ਪਿੰਡਾਂ ਨੂੰ ਆ ਗਿਆ, ਹਨਾ, ਪਟਿਆਲਾ ਏਰੀਆ, ਪਟਿਆਲੇ ਏਰੀਆ ਵਿੱਚ ਅੱਜ ਰੈੱਡ ਅਲਰਟ ਕਰਤਾ। ਸਭ ਤੋਂ ਵੱਧ ਨੁਕਸਾਨ ਗੁਰਦਾਸਪੁਰ ਤੇ ਇੱਧਰ ਨੂੰ ਹੋਇਆ, ਜਿਵੇਂ ਸੁਲਤਾਨਪੁਰ ਲੋਧੀ ਹੋਇਆ, ਹਨਾ, ਸਭ ਤੋਂ ਪਹਿਲਾਂ, ਕਿਉਂਕਿ ਉਹ ਵਾਲੀ ਸਤਲੁਜ ਜਿਹੜੀ ਸੀ, ਉਹ ਵਾਲੀ ਚੜ੍ਹੀ ਹੈ। ਉੱਥੋਂ ਦਾ ਜੋ ਅੱਧਾ ਲੋਕ ਮਤਲਬ ਪਾਕਿਸਤਾਨ ਵੱਲ, ਜਿਵੇਂ ਕਹਿੰਦੇ ਆ ਵੀ ਪਾਣੀ ਜਦੋਂ ਉੱਧਰ ਨੂੰ ਵਹਾ ਗਿਆ, ਕਾਫੀ ਉੱਧਰ ਨੂੰ ਰੁੜ ਕੇ ਚਲਿਆ ਗਿਆ, ਹਨਾ।
ਹਾਂਜੀ।
ਤੇ ਕੁਛ ਪਾਕਿਸਤਾਨ ਦਾ ਵੀ ਕਹਿੰਦੇ ਕਾਫੀ ਨੁਕਸਾਨ ਹੋਇਆ ਕਿ ਜਦੋਂ ਸਤਲੁਜ, ਰਾਵੀ ਦਰਿਆ ਸਾਰੇ ਮਿਲਦੇ ਆ, ਸਾਡੇ ਵਿੱਚ ਆ ਰਹੇ, ਤੇ ਫਿਰ ਦੋਨੇ ਇਹ ਮਤਲਬ ਹੋਣਾ ਹੀ ਹੋਣਾ ਦੋਨਾਂ ਨੁਕਸਾਨਾਂ ਦਾ।
ਹਾਂਜੀ।
ਪਰ ਜਿਹੜੇ ਬਜ਼ੁਰਗ ਆ, ਉਹ ਇਹ ਕਹਿ ਰਹੇ ਅਸੀਂ ਹਰ ਸਾਲ, ਮਤਲਬ ਹਰ ਵਾਰੀ ਉਜਾੜਾ ਹੀ ਦੇਖਿਆ, ਹਨਾ, 1988 ਚ, 47 ਦੇ ਵਿੱਚ, ਹੁਣ ਵੀ ਉਹੀ ਹਾਲ ਹੈ ਕਿ ਲੋਕਾਂ ਦੇ ਘਰ ਡਿੱਗ ਪਏ, ਲੋਕੀ ਘਰਾਂ ਚੋਂ ਉੱਜੜ ਕੇ ਆ ਗਏ। ਲੋਕੀ ਕਈ ਇਹੋ ਜਿਹੇ ਬਜ਼ੁਰਗ ਆ ਜਿਹੜੇ ਘਰਾਂ ਦੇ ਵਿੱਚ ਛੱਤਾਂ ਤੇ ਬੈਠੇ ਆ।
ਓਏ ਹੋਏ।
ਜਦੋਂ ਕਿ ਉਹਨਾਂ ਦੀਆਂ ਆਲਰੇਡੀ ਕੱਚੀਆਂ ਛੱਤਾਂ, ਹਨਾ, ਤੇ ਪਰ ਕਈਆਂ ਦੀਆਂ ਬਾਲੇ ਵਾਲੀਆਂ ਛੱਤਾਂ, ਪਰ ਉਹ ਕਹਿੰਦੇ ਅਸੀਂ ਘਰ ਨਹੀਂ ਛੱਡਣਾ, ਹਨਾ। ਲੋਕੀ, ਜਿਹੜੇ ਪੱਤਰਕਾਰ ਹੈ, ਉਹ ਇਸ ਟਾਈਮ ਅਸੀਂ ਇਹ ਕਹਿ ਸਕਦੇ ਹਾਂ ਪੱਤਰਕਾਰ ਵੀਰਾਂ ਦਾ ਸਲੂਟ ਬਣਦਾ, ਹਨਾ, ਕਿਉਂਕਿ ਉਹ ਤੇ ਇੱਕ ਜਿਹੜੀ ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ ਆ ਸਾਕਸ਼ੀ ਸਾਹਨੀ, ਹਨਾ, ਉਹ ਲੋਕਾਂ ਨੂੰ ਆਪ ਖੁਦ ਜਾ ਕੇ ਪਾਣੀ ਦੇ ਵਿੱਚ ਐਡੇ, ਜਿੱਥੇ ਕਿ ਆਪਾਂ ਕਹਿ ਸਕਦੇ ਸੱਪ ਵੀ ਫਿਰ ਰਹੇ ਆ, ਹਰ ਤਰ੍ਹਾਂ ਦਾ ਜਾਨਵਰ ਉਸ ਪਾਣੀ ਦੇ ਵਿੱਚ ਗੰਦੇ 'ਚ ਫਿਰ ਰਿਹਾ ਨਾ, ਫਿਰ ਵੀ ਆਪ ਜਾ ਕੇ ਉਹਨਾਂ ਨੂੰ ਘਰਾਂ ਤੋਂ, ਜਿਹੜੇ ਨਹੀਂ ਬਜ਼ੁਰਗ ਆ ਰਹੇ, ਉਹਨਾਂ ਨੂੰ ਘਰਾਂ ਤੋਂ ਲੈ ਕੇ ਆ ਰਹੀ, ਹਨਾ।
ਹਾਂਜੀ।
ਅਸੀਂ ਕਹਿੰਦੇ ਹਾਂ ਇਸ ਟਾਈਮ ਕੋਈ ਮਤਲਬ ਰਾਜਨੀਤੀ ਚੱਲ ਰਹੀ ਆ, ਪਰ ਰਾਜਨੀਤੀ ਉਨੀ ਨਹੀਂ ਕੋਈ ਦੇਖ ਰਿਹਾ, ਹਨਾ। ਪਰ ਸਾਰੇ ਇੱਕ ਦੂਜੇ ਨੂੰ ਮੋਢਾ ਨਾਲ ਮੋਢਾ ਲਾ ਕੇ ਜਿਵੇਂ ਖੜੇ ਆ, ਜਿਵੇਂ ਆਪਾਂ ਕਹਿ ਸਕਦੇ ਪੰਜਾਬ ਬਾਹਰਲੇ ਲੋਕਾਂ ਨੂੰ, ਜਿਵੇਂ ਕੇਰਲਾ 'ਚ ਆਇਆ ਸੀਗਾ, ਹਨਾ, ਉਦੋਂ ਕੇਰਲਾ ਵਾਲਿਆਂ ਨੂੰ ਸਾਂਭਿਆ, ਅਸਾਮ 'ਚ ਤੂਫਾਨ ਆਇਆ, ਉਦੋਂ ਅਸਾਮ ਵਾਲੇ 'ਚ ਆਪਣੇ ਲੰਗਰ ਲਾਏ, ਪਰ ਪੰਜਾਬ ਹੁਣ ਮੋਢੇ ਨਾਲ ਮੋਢਾ ਜੋੜ ਕੇ ਸਾਰਾ ਖੜਾ, ਬਾਹਰਲੇ ਵੀਰ, ਹਨਾ। ਇਹਦੇ ਨਾਲ ਲੋਕਾਂ ਨੂੰ ਹੌਸਲਾ ਵੀ ਮਿਲਦਾ ਹੈ। ਤੇ ਇੱਕ ਚੀਜ਼ ਅਸੀਂ ਹੋਰ ਦੇਖੀ ਹੈ, ਲੋਕਾਂ ਦੇ ਹੌਸਲੇ ਬੜੇ ਬੁਲੰਦ ਆ ਉੱਥੇ। ਲੋਕੀ ਕਹਿੰਦੇ ਇਹ ਤਾਂ ਕੁਦਰਤੀ ਸੀ, ਆਉਣਾ ਹੀ ਸੀ, ਇਹਨੇ ਸਾਨੂੰ ਦਿਖਾਉਣਾ ਹੀ ਸੀ। ਜਦੋਂ ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰ ਰਹੇ, ਫਿਰ ਇਸ ਚੀਜ਼ ਨੂੰ ਝੱਲਣਾ ਸਾਨੂੰ ਪੈਣਾ ਹੀ ਸੀ, ਕਿਤੇ ਨਾ ਕਿਤੇ ਤਾਂ ਸਾਡੇ ਲਈ ਇਹ ਚੀਜ਼ ਆਉਣੀ ਹੀ ਆਉਣੀ ਸੀ।
ਹਾਂਜੀ।
ਕਿਉਂਕਿ ਅਸੀਂ ਦਰਖਤ ਬਿਲਕੁਲ ਕੱਟ ਤੇ, ਜਿਨ੍ਹਾਂ ਨੇ ਪਾਣੀ ਨੂੰ ਨਮੀ ਲੈ ਕੇ ਜਾਣਾ। ਚਲੋ, ਜੋ ਚੀਜ਼ ਇੱਕੇ ਦਮ ਤੂਫਾਨ ਬਣ ਕੇ ਆ ਗਈ, ਉਸ ਚੀਜ਼ ਨੂੰ ਅਸੀਂ ਰੋਕ ਨਹੀਂ ਸਕਦੇ, ਹਨਾ।
ਪਰ ਕਾਫੀ ਹੱਦ ਤੱਕ ਤਾਂ ਜਦੋਂ ਅਸੀਂ ਦਰਖਤਾਂ ਨੂੰ ਨਹੀਂ ਸੀ ਕੱਟ ਸਕਦੇ ਤੇ ਫਿਰ ਕਾਫੀ ਹੱਦ ਤੱਕ ਅਸੀਂ ਉਸ ਚੀਜ਼ ਨੂੰ ਕਰ ਵੀ ਸਕਦੇ ਸੀ ਵੀ ਚਲੋ ਅਸੀਂ ਕਹਿੰਦੇ ਜਿਵੇਂ 1988 ਦੇ ਵਿੱਚ ਆਇਆ ਸੀ, ਪਰ ਹੁਣ ਤਾਂ ਉਦੋਂ ਵੀ ਦੁੱਗਣਾ ਆਇਆ, ਉਦੋਂ ਜ਼ਿਆਦੇ ਕਿਊਸਿਕ ਪਾਣੀ ਕਹਿੰਦੇ ਜ਼ਿਆਦੇ ਪਾਇਆ ਗਿਆ, ਹਨਾ। 17,000 ਤੋਂ ਜ਼ਿਆਦੇ ਕਿਊਸਿਕ ਪਾਣੀ ਜਿਹੜਾ 88 ਤੋਂ ਬਾਅਦ ਹੁਣ ਵਧਿਆ ਗਾ। ਉਦੋਂ ਵੀ ਵਧਣ ਦੀ ਹਜੇ ਉਮੀਦ ਲਗਾਈ ਜਾ ਰਹੀ ਵੀ ਉਦੋਂ ਵੀ ਜ਼ਿਆਦਾ ਵਧੂਗਾ, ਕਿਉਂਕਿ ਜਿੰਨਾ ਚਿਰ ਪਹਾੜਾਂ ਦੇ ਉੱਤੇ ਪਾਣੀ, ਮੀਂਹ ਪੈਣੋਂ ਨਹੀਂ ਹਟਦੇ, ਉਹਨਾਂ ਦੇ ਥੱਲੇ ਵਾਲੇ ਸੇਫ ਨਹੀਂ ਹੋ ਸਕਦੇ, ਕਿਉਂਕਿ ਜੇ ਪਹਾੜੀ ਏਰੀਆ ਦੇ ਵਿੱਚ ਮੀਂਹ ਪੈ ਰਹੇ ਆ ਤਾਂ ਸਾਡੀਆਂ ਦਰਿਆ ਭਰ ਰਹੇ ਆ, ਦਰਿਆ ਭਰ ਰਹੇ ਆ ਤਾਂ ਸਾਡੇ ਪਿੰਡਾਂ ਨੂੰ ਪਾਣੀ ਜਾ ਰਿਹਾ। ਕਿਉਂਕਿ ਦਰਿਆਵਾਂ ਨੂੰ ਜਿਹੜੇ ਬੰਨ੍ਹ ਲੱਗੇ ਆ, ਜੋ ਕੁਛ ਲੋਕ ਇਹ ਵੀ ਕਹਿ ਰਹੇ ਆ ਵੀ ਜਿਹੜੀਆਂ ਨਹਿਰਾਂ ਬੰਦ ਪਈਆਂ ਹਨਾ, ਉੱਧਰ ਨੂੰ ਪਾਣੀ ਭੇਜਿਆ ਜਾਵੇ, ਪਰ ਹੁਣ ਹਰਿਆਣਾ ਨੇ ਵੀ ਮਨਾ ਕਰਤਾ ਵੀ ਸਾਨੂੰ ਪਾਣੀ ਦੀ ਲੋੜ ਨਹੀਂ ਹੈਗੀ ਵਾਧੂ। ਹਾਂਜੀ। ਜਦੋਂ ਕਿ ਹੁਣ ਜੇ ਹਰਿਆਣਾ ਨਾਲ ਸ਼ਾਇਦ ਜੇ ਖੜਾ ਹੁੰਦਾ, ਆਪਾਂ ਕਹਿ ਸਕਦੇ ਤੇ ਪਾਣੀ ਉੱਧਰ ਨੂੰ ਕੁਛ ਜਾ ਸਕਦਾ ਸੀ ਪੰਜਾਬ ਦਾ ਨਾ, ਲੋਕ ਕੁਛ ਸੇਫ ਹੋ ਸਕਦੇ ਸੀ, ਪਰ ਹਰਿਆਣਾ ਨੇ ਮਨਾ ਕਰਤਾ, ਸਾਨੂੰ ਵਾਧੂ ਪਾਣੀ ਨਹੀਂ ਚਾਹੀਦਾ, ਹਨਾ।
ਹਾਂਜੀ।
ਪਰ ਇੱਥੇ ਅਸੀਂ ਕਹਿ ਸਕਦੇ ਕੁਛ ਰਾਜਨੀਤੀ ਵੀ ਹੋ ਰਹੀ ਆ, ਪਰ ਜਿਵੇਂ ਸਾਡੇ ਸਿੰਗਰ ਆ ਹਨਾ, ਉਹਨਾਂ ਨੇ ਆ ਕੇ ਬਾਹਰਲੇ ਜਿੰਨੇ ਸਾਡੀ ਕਮਿਊਨਿਟੀ ਬੈਠੀ ਹੈ ਬਾਹਰਲੀਆਂ ਦੇਸ਼ਾਂ ਦੇ ਵਿੱਚ, ਸਭ ਨੇ ਇੱਥੇ ਬੋਟ ਦਾ ਪ੍ਰਬੰਧ ਕੀਤਾ ਹਨਾ, ਕਿਸੇ ਨੇ ਜਿੰਨਾ ਕਿਸੇ ਤੋਂ ਹੋ ਸਕਿਆ ਸਭ ਨੇ ਉਹ ਚੀਜ਼ਾਂ ਭੇਜੀਆਂ। ਪਰ ਕਈ ਅਸੀਂ ਇਹ ਵੀ ਦੇਖਿਆ, ਸੁਣਿਆ ਵੀ ਹੈ, ਅਸੀਂ ਵੀ ਲੋਕਾਂ ਤੋਂ ਵੀ ਸੁਣਿਆ ਵੀ ਕਈ ਜਿੱਥੇ ਜਿੱਥੇ ਜਗ੍ਹਾ ਤੇ ਉੱਤੇ ਰਾਸ਼ਨ ਰੱਖਿਆ ਗਿਆ, ਉੱਥੋਂ ਕਈ ਲੋਕ ਆਪਣੇ ਘਰਾਂ ਨੂੰ ਰਾਸ਼ਨ ਨੂੰ ਵੈਸੇ ਹੀ ਲੈ ਕੇ ਜਾ ਰਹੇ, ਜਿਨ੍ਹਾਂ ਦੇ ਘਰ ਨਹੀਂ ਢਾਏ, ਜਿਨ੍ਹਾਂ 'ਚ ਪਾਣੀ ਨਹੀਂ ਆਇਆ ਹਨਾ।
ਜਿਨ੍ਹਾਂ ਨੂੰ ਲੋੜ ਨਹੀਂ।
ਹਾਂਜੀ, ਉਹ ਲੋਕੀ ਵਰਤਾਉਣ ਦੀ ਬਜਾਏ ਉਹਨਾਂ ਲੋਕਾਂ ਦੇ ਵਿੱਚ ਆਪਦੇ ਘਰਾਂ ਨੂੰ ਰਾਸ਼ਨ ਲੈ ਕੇ ਜਾ ਰਹੇ, ਜਦੋਂ ਕਿ ਉਸ ਟਾਈਮ ਮੁਸੀਬਤ ਹੈ ਹਨਾ ਉਹਨਾਂ ਲੋਕਾਂ ਨੂੰ ਸਾਡਾ ਢਿੱਡ ਭਰਨ ਦੀ। ਛੋਟੇ ਛੋਟੇ ਬੱਚੇ, ਇੱਕ ਕੱਲ੍ਹ ਰੈਸਕਿਊ ਕੀਤਾ 15 ਦਿਨਾਂ ਦਾ ਬੱਚਾ, ਜਿਹੜੇ ਉੱਪਰ ਛੱਤ ਦੇ ਉੱਤੇ ਬੈਠੇ ਸੀ ਨਾ।
ਓ ਮਾਈ ਗੌਡ।
ਇੱਕ ਦਿਨ, ਹਾਂਜੀ, ਇੱਕ ਦਿਨ ਦੇਖ ਲਓ, ਇਹਨਾਂ ਨੇ ਜਹਾਜ਼ ਆਪਣਾ ਚੌਪਰ ਭੇਜਿਆ ਹਨਾ, ਆਪਣੇ ਮੁੱਖ ਮੰਤਰੀ ਜੀ ਨੇ ਚੌਪਰ ਭੇਜਿਆ, ਅਗਲੇ ਦਿਨ ਉਹ ਚੌਪਰ ਵੀ ਬੰਦ ਕਰਤਾ ਹਨਾ।
ਹਾਂਜੀ।
ਜੇ ਸ਼ਾਇਦ ਮੈਨੂੰ ਲੱਗਦਾ ਉਹ ਚੌਪਰ ਜਾਂਦਾ ਆਸੇ ਪਾਸੇ ਲੋਕਾਂ ਨੂੰ, ਡਰੋਨ ਤਾਂ ਚਲੋ ਮੀਂਹ ਦੇ ਵਿੱਚ ਨਹੀਂ ਉਡਾਇਆ ਜਾ ਸਕਦਾ ਹਨਾ, ਉਹ ਉਹਦੇ ਲਈ ਖਤਰਾ ਹੈ। ਪਰ ਲੋਕ ਵੇਖੀ ਤਾਂ ਜਾ ਸਕਦੇ ਸੀ ਵੀ ਕਿੱਥੇ ਕਿੱਥੇ ਬੈਠੇ ਆ ਹਨਾ, ਕਿੱਥੇ ਤਰਪਾਲਾਂ ਦੇ ਉੱਪਰ ਲਾਈ ਬੈਠੇ ਆ। ਤਰਪਾਲਾਂ ਲੋਕਾਂ ਨੇ ਜਿਵੇਂ ਖਰੀਦਣੀਆਂ ਸ਼ੁਰੂ ਕੀਤੀਆਂ, ਲੋਕਾਂ ਜਿਨ੍ਹਾਂ ਦੇ ਹਜੇ ਉੱਪਰਲੀ ਫਲੋਰ ਦੇ ਉੱਪਰ ਜਿਹੜੇ ਬੈਠੇ ਸੀ, ਉਹਨਾਂ ਨੇ ਤਰਪਾਲਾਂ ਨਾਲ ਆਪਦੀਆਂ ਵੀ ਛੱਤਾਂ ਨਾਲ ਚੋਣ ਜਾਣ ਲੱਗ ਗਈਆਂ ਹਨਾ।
ਹਾਂਜੀ।
ਲੋਕਾਂ ਨੇ ਤਰਪਾਲਾਂ ਦੇ ਰੇਟ ਵਧਾ ਤੇ, ਲੋਕਾਂ ਨੇ ਤਰਪਾਲਾਂ ਦੇ ਰੇਟ ਦੁੱਗਣੇ ਕਰਤੇ ਵੀ ਦੇਖੋ ਤੁਸੀਂ ਇੱਕ, ਹਾਂ, ਇੱਥੇ ਵੀ ਤੁਸੀਂ ਬਿਜ਼ਨਸ ਕਰ ਰਹੇ ਆ ਜਿੱਥੇ ਕਿ ਅਸੀਂ ਲੋਕਾਂ ਨੂੰ ਬਚਾਉਣਾ ਹਨਾ। ਸਾਡੀ ਕਮਿਊਨਿਟੀ ਤਾਂ ਬਾਹਰ ਜਾ ਕੇ ਲੋਕਾਂ ਨੂੰ ਬਚਾਉਂਦੀ ਆ, ਲੋਕਾਂ ਲਈ ਲੰਗਰ ਲਾਉਂਦੀ ਆ, ਇੱਕ ਦੂਜੇ ਦੇ ਉੱਪਰ ਹੋ ਹੋ ਕੇ ਅਸੀਂ ਇੱਕ ਦੂਜੇ ਦੀ ਉਹ ਕਰਦੇ ਹਾਂ ਹਨਾ, ਵੀ ਇਨਸਾਨੀਅਤ ਦੇ ਨਾਤੇ ਹੀ ਸਹੀ ਅਸੀਂ ਦੂਸਰੇ ਦੇ ਜਾਂਦੇ ਹਾਂ ਹਨਾ ਜ਼ਿਲ੍ਹਿਆਂ 'ਚ ਵੀ। ਪਰ ਜਦੋਂ ਸਾਡਾ ਤਾਂ ਪੰਜਾਬ ਆਪਦੀ ਸਟੇਟ ਸਾਡੀ ਹੁਣ ਡੁੱਬ ਰਹੀ ਆ, ਪਰ ਫਿਰ ਵੀ ਪੰਜਾਬੀਆਂ ਨੂੰ ਜਿਹੜੇ ਇਸ ਬਿਜ਼ਨਸ ਦੇ ਵਿੱਚ ਆ, ਉਹਨਾਂ ਨੂੰ ਵੀ ਚਾਹੀਦਾ ਵੀ ਭਾਈ ਅਸੀਂ ਜੇ ਤਰਪਾਲਾਂ ਨਹੀਂ ਇਸ ਕਰ ਸਕਦੇ, ਘੱਟੋ ਘੱਟ ਅਸੀਂ ਦਾਨ ਵਜੋਂ ਫ੍ਰੀ 'ਚ ਹੀ ਦੇ ਦਈਏ ਉਹਨਾਂ ਲੋਕਾਂ ਨੂੰ। ਵੀ ਜੇ ਹੁਣ ਵੀ ਅਸੀਂ ਬਿਜ਼ਨਸ ਸੋਚ ਰਹੇ ਹਾਂ ਤੇ ਫਿਰ ਸਾਡੇ ਲਈ ਕੱਲ੍ਹ ਨੂੰ ਕੌਣ ਖੜੂਗਾ?
ਹਾਂਜੀ।
ਕੋਈ ਨਹੀਂ ਦੇਖਦਾ। ਘੱਟੋ ਘੱਟ ਜਿਵੇਂ ਹੁਣ ਕੁਦਰਤ ਨੇ ਇੰਨਾ ਵੱਡਾ ਕਹਿਰ ਵਰਤਾਇਆ ਤਾਂ ਕੁਦਰਤ ਦਾ ਕਹਿਰ ਸੀ, ਲੋਕਾਂ ਦਾ ਆਪਦਾ ਕਹਿਰ ਨਹੀਂ ਸੀਗਾ। ਜਿਵੇਂ ਲੋਕ ਕਹਿ ਦਿੰਦੇ ਆ ਫਲਾਨੇ ਦਾ ਫਲਾਨਾ ਮਰ ਗਿਆ ਜਾਂ ਫਲਾਨੇ ਦਾ ਘਰ ਢਹਿ ਗਿਆ, ਉਹਨਾਂ ਨੇ ਮਤਲਬ ਫਲਾਣੇ ਤੇ ਬੈਂਕ ਦਾ ਐਂ ਹੋ ਗਿਆ ਜਾਂ ਅਸੀਂ ਕਿਉਂ ਖੜੀਏ, ਹਨਾ। ਹੁਣ ਤਾਂ ਕੁਦਰਤ ਦਾ ਕਹਿਰ ਸੀ, ਹੁਣ ਤਾਂ ਖੜਨਾ ਸਾਡਾ ਲੋਕਾਂ ਦਾ ਫਰਜ਼ ਬਣਦਾ ਵੀ ਹੈ, ਜਿੰਨਾ ਹੋ ਸਕੇ। ਅਸੀਂ ਇਹੀ ਕਹਿੰਦੇ ਹੁੰਦੇ ਹਾਂ। ਜਿਵੇਂ ਕੱਲ੍ਹ ਹੁਣ ਆਈ ਸੀਗੀ ਵੀ ਉੱਥੇ ਜਿਹੜੀਆਂ ਔਰਤਾਂ ਉਹਨਾਂ ਲਈ ਕਾਫੀ ਪ੍ਰੋਬਲਮਸ ਆ ਰਹੀਆਂ, ਹਨਾ, ਜਿਹੜੀਆਂ ਜਗ੍ਹਾ ਤੇ ਰੱਖੀਆਂ ਹੋਈਆਂ ਉਹਨਾਂ ਲਈ ਉਹ ਸਮਾਨ ਨਹੀਂ ਪਹੁੰਚ ਰਹੇ। ਕੱਲ੍ਹ ਦਾ ਜਸਵੀਰ ਜੱਸੀ ਨੇ ਕੱਲ੍ਹ ਆਪਣਾ ਨੰਬਰ ਵੀ ਦਿੱਤਾ ਸੀ ਵੀ ਜੇ ਕਿਸੇ ਨੂੰ ਕੋਈ ਵੀ ਚੀਜ਼ ਕੋਈ ਭੇਜਣਾ ਚਾਹੁੰਦਾ ਜਾਂ ਕੋਈ ਇਹੋ ਜਿਹੀ ਜਗ੍ਹਾ ਤੇ ਹੜ੍ਹ 'ਚ ਫਸਿਆ ਹੋਇਆ ਨਾ, ਕਿਸੇ ਦਾ ਕੋਈ ਰਿਸ਼ਤੇਦਾਰ ਹੈ, ਤੇ ਇਸ ਨੰਬਰ ਤੇ ਮੈਨੂੰ ਕੰਟੈਕਟ ਕਰੋ, ਸਮਾਨ ਉਹਦੇ ਕੋਲੇ ਪਹੁੰਚ ਜੂਗਾ, ਹਨਾ।
ਪਹੁੰਚ ਜਾਊਗਾ। ਹਾਂਜੀ।
ਹਾਂਜੀ, ਅਸੀਂ ਵੀ ਇਹੀ ਕਹਿੰਦੇ ਹਾਂ ਵੀ ਜਿੰਨਾ ਜੇ ਤੁਸੀਂ ਉੱਥੇ ਨਹੀਂ ਜਾ ਸਕਦੇ ਤਾਂ ਸੋਸ਼ਲ ਮੀਡੀਆ ਰਾਹੀਂ ਤੁਸੀਂ ਲੋਕਾਂ ਦੀ ਹੈਲਪ ਕਰਨੀ ਸ਼ੁਰੂ ਕਰੋ, ਹਨਾ। ਘੱਟੋ ਘੱਟ ਨੰਬਰ ਹੀ ਗਾਂਹ ਦੀ ਗਾਂਹ ਸ਼ੇਅਰ ਕਰੋ ਜੋ ਕਿਸੇ ਤੱਕ ਪਹੁੰਚ ਸਕੇ।
ਹਾਂਜੀ।
ਮਤਲਬ ਘੱਟੋ ਘੱਟ ਇਨਸਾਨਾਂ ਦਾ ਤਾਂ ਨੁਕਸਾਨ ਨਾ ਹੋਵੇ। ਚਲੋ ਘਰਾਂ ਦੇ ਨੁਕਸਾਨ ਨੂੰ ਅਸੀਂ ਨਹੀਂ ਬਚਾ ਸਕਦੇ, ਹਨਾ, ਪਾਣੀ ਬਹੁਤ ਜ਼ਿਆਦਾ ਓਵਰਫਲੋ ਹੋ ਚੁੱਕਿਆ ਹੈ, ਅਸੀਂ ਉਹ ਚੀਜ਼ ਨੂੰ ਨਹੀਂ ਕਰ ਸਕਦੇ। ਹਾਂ, ਜਿੰਨਾ ਹੋ ਸਕਦਾ ਲੋਕਾਂ ਦੀਆਂ ਜਾਨਾਂ ਬਚਾਉਣ ਦੇ ਵਿੱਚ ਤੇ ਪਸ਼ੂਆਂ ਦੀਆਂ ਜਾਨਾਂ, ਬੇਜ਼ੁਬਾਨਾਂ ਨੂੰ ਬਚਾਉਣ ਦੇ ਵਿੱਚ ਹੈਲਪ ਜ਼ਰੂਰ ਕੀਤੀ ਜਾਵੇ, ਸੋਸ਼ਲ ਮੀਡੀਆ ਰਾਹੀਂ ਕੀਤੀ ਜਾਵੇ। ਪਰ ਇੱਕ ਇਹ ਆ ਕਿ ਰਾਜਨੀਤੀ ਇਸ ਤਰੀਕੇ ਨਾਲ ਨਾ ਕੀਤੀ ਜਾਵੇ ਜਿੱਥੇ ਜਾ ਕੇ ਫੋਟੋ ਖਿਚਾ ਕੇ ਭਾਈ ਅਸੀਂ ਆਹ ਕਰਤਾ, ਹਨਾ। ਹੁਣ ਅਸੀਂ ਦੇਖਿਆ ਪੱਤਰਕਾਰ ਦੇਖੋ ਇੰਨੇ ਗੰਦੇ ਪਾਣੀ ਦੇ ਵਿੱਚ ਤੁਰੇ ਫਿਰਦੇ ਆ, ਅਸੀਂ ਪੱਤਰਕਾਰਾਂ ਨੂੰ ਬਹੁਤ ਲੋਕੀ ਗਾਲਾਂ ਕੱਢਦੇ ਆ, ਪਰ ਮੈਂ ਹੁਣ ਦੇਖਿਆ ਅਸੀਂ ਕਹਿੰਦੇ ਸਲੂਟ ਆ ਉਹਨਾਂ ਪੱਤਰਕਾਰਾਂ ਨੂੰ ਜਿਹੜੇ ਏਸੀਆਂ ਦੇ ਵਿੱਚ ਬੈਠੇ ਅੱਜ ਪਾਣੀ ਦੇ ਵਿੱਚ, ਗੋਡੇ ਗੋਡੇ ਪਾਣੀ ਦੇ ਵਿੱਚ ਖੜੇ ਆ, ਫਿਰ ਵੀ ਇੱਕ ਇੱਕ ਬੰਦੇ ਨੂੰ ਉੱਥੋਂ ਆਪ ਵੀ ਬਾਹਰ ਕੱਢ ਰਹੇ ਆ, ਹਨਾ। ਉਹਨਾਂ ਦੇ ਵੀਡੀਓਜ਼ ਬਣਾ ਬਣਾ ਭੇਜੀ ਜਾਂਦੇ ਵੀ ਆਹ ਚੀਜ਼ ਇੱਥੇ ਭਾਈ, ਇੱਥੇ ਰਾਸ਼ਨ ਨਹੀਂ ਪਹੁੰਚਿਆ।
ਹਾਂਜੀ।
ਘੱਟੋ ਘੱਟ ਉਹਨਾਂ ਦੀਆਂ ਵੀਡੀਓਜ਼ ਵੇਖ ਕੇ ਹੀ ਲੋਕਾਂ ਤੱਕ ਇਹ ਚੀਜ਼ ਜਾ ਰਹੀ ਆ ਨਾ।
ਮੈਸੇਜ ਜਾਂਦਾ
ਤੇ ਹਾਂਜੀ, ਪਰ ਇਹੀ ਆ ਕਿ ਜਨਤਾ ਨੂੰ ਕੁਛ ਨਾ ਕੁਛ ਪਤਾ ਲੱਗ ਰਿਹਾ। ਦੂਸਰਾ ਇੱਕ ਚੀਜ਼ ਅਸੀਂ ਹੋਰ ਦੇਖ ਰਹੇ ਹਾਂ ਕਿ ਜਿਹੜਾ ਦਰਿਆਵਾਂ, ਲੋਕਾਂ ਦੇ ਘਰਾਂ ਦੇ ਵਿੱਚੋਂ ਪਾਣੀ, ਜਿਵੇਂ ਇੱਕ ਮੈਂ ਵੀਡੀਓ ਦੇਖ ਰਹੀ ਸੀਗੀ, ਕਿਸੇ ਦੀ ਭਰਾ ਦੀ ਮੈਰਿਜ ਰੱਖੀ ਹੋਈ ਸੀ, ਹਨਾ, ਮਿਲਾ ਜਿੱਦਣ ਹੜ੍ਹ ਆਏ ਉਦੋਂ ਤੀਜੇ ਦਿਨ ਉਹਦੇ ਭਰਾ ਦੀ ਬਰਾਤ ਚੜ੍ਹਨੀ ਸੀਗੀ।
ਹਾਂਜੀ।
ਜਦੋਂ ਉਹਨਾਂ ਦਾ ਜਿੰਨਾ ਉਹਦੀ ਭੈਣ ਦਾ ਸੋਨਾ ਸੀ, ਹਨਾ, ਜਿੰਨਾ ਮਤਲਬ ਉਹਨਾਂ ਨੇ ਵਿਆਹ ਲਈ ਸੋਨਾ ਬਣਾਇਆ ਸੀ, ਜੋ ਵੀ ਸੀ, ਸਭ ਕੁਛ ਪਾਣੀ ਦੇ ਵਿੱਚ ਰੁੜ ਗਿਆ, ਜੋ ਕੱਪੜਾ ਲੱਤਾ ਸੀ, ਸਭ ਕੁਛ ਪਾਣੀ 'ਚ ਰੁੜ ਗਿਆ, ਹਨਾ।
ਹਾਂਜੀ।
ਚਲੋ ਉਹ ਤਾਂ ਅਸੀਂ ਇਹ ਵੀ ਦੁਕਾਨਾਂ ਵਾਲਿਆਂ ਦੇ ਵੀ ਕਾਫੀ ਨੁਕਸਾਨ ਹੋਇਆ, ਕਿਉਂਕਿ ਕੱਪੜੇ ਜੋ ਵੀ ਇੱਕ ਉਹਨਾਂ ਨੂੰ ਸੰਭਲਣ ਦਾ ਮੌਕਾ ਨਹੀਂ ਮਿਲਿਆ।
ਹਾਂਜੀ।
ਸਮਾਨ ਚੱਕਣ ਦਾ ਮੌਕਾ ਨਹੀਂ ਮਿਲਿਆ, ਇੱਕਦਮ ਪਾਣੀ ਨੇ ਫਲੋ ਕਰਤਾ, ਹਨਾ, ਇੱਕਦਮ ਪਾਣੀ ਆ ਗਿਆ। ਜਿਵੇਂ ਸਭ ਤੋਂ ਵੱਧ ਨੁਕਸਾਨ ਹੋਇਆ ਜਦੋਂ ਗੇਟ ਟੁੱਟ ਗਏ, ਉਦੋਂ ਉਸ ਚੀਜ਼ ਨੂੰ ਸੰਭਾਲ ਵੀ ਨਹੀਂ ਸਕੇ, ਹਨਾ। ਇਸ ਚੀਜ਼ ਦਾ ਪਤਾ ਵੀ ਨਹੀਂ ਸੀ ਵੀ ਇਸ ਤਰੀਕੇ ਦੇ ਨਾਲ ਗੇਟ ਟੁੱਟ ਜਾਣਗੇ, ਪਰ ਇਹ ਕਹਿੰਦੇ ਵੀ ਅਸੀਂ ਉੱਥੇ ਸਰਕਾਰ ਦੀ ਮਤਲਬ ਉਹ ਆ ਗਈ, ਹਨਾ।
ਹਾਂਜੀ।
ਸਰਕਾਰ ਦੀ ਅਣਗਹਿਲੀ ਆ ਕਿ ਜਿਹੜੇ ਗੇਟ ਪਤਾ ਸੀਗੇ ਨਾਜ਼ੁਕ ਗੇਟ ਆ, ਕਿਤੇ ਵੀ ਕਿਸੇ ਵੀ ਟਾਈਮ ਹੜ੍ਹ ਆ ਸਕਦੇ, ਉਹ ਤਾਂ ਕੁਦਰਤੀ ਆ, ਹੜ੍ਹ ਤਾਂ ਕਦੋਂ ਵੀ, ਪਰ ਹੜ੍ਹਾਂ ਦਾ ਸਾਨੂੰ ਪਹਿਲਾਂ ਤੋਂ ਇੰਤਜ਼ਾਮ ਕਰਨਾ ਬਹੁਤ ਜ਼ਰੂਰੀ ਹੈ।
ਹਾਂਜੀ।
ਕੁਛ ਕੁਦਰਤੀ ਕਰੋਪੀ ਵੀ ਕਹਿ ਸਕਦੇ, ਕੁਛ ਅਸੀਂ ਸਰਕਾਰ ਦੀਆਂ ਅਣਗਹਿਲੀਆਂ ਵੀ ਆ, ਕਿਉਂਕਿ ਪਹਿਲਾਂ ਤੋਂ ਨਾਲਿਆਂ ਦੀਆਂ, ਦਰਿਆਵਾਂ ਜਿਹੜੇ ਛੱਪੜ ਜਿਹੜੇ ਆ ਜਾਂਦੇ, ਕੱਸੀਆਂ ਜਾਂਦੀਆਂ ਛੋਟੀਆਂ ਨਾ, ਇਹਨਾਂ ਦੀ ਸਫਾਈ ਨਹੀਂ ਕਰਾਈ ਗਈ ਤੇ ਪਾਣੀ ਅੱਗੇ ਨਹੀਂ ਲੰਘ ਰਿਹਾ।
ਪਾਣੀ ਜੋ ਅੱਗੇ ਨਹੀਂ ਲੰਘ ਰਿਹਾ ਤੇ ਉਹ ਕੱਸੀਆਂ ਉੱਤੇ ਜਿਹੜੇ ਜਾਂਦੇ ਸੂਏ ਵਗੈਰਾ, ਉਹਨਾਂ ਨੂੰ ਪਾਣੀ ਓਵਰਫਲੋ ਹੋ ਕੇ ਪਿੰਡਾਂ ਦੇ ਵਿੱਚ ਜਾ ਰਿਹਾ ਉਹ ਪਾਣੀ। ਹਾਂਜੀ। ਲੋਕਾਂ ਦੇ ਜਿਹੜੇ ਅਸੀਂ ਕਹਿੰਦੇ ਖੇਤਾਂ ਦੇ ਬੰਨ੍ਹ ਟੁੱਟ ਰਹੇ, ਉਹ ਵੀ ਇਸੇ ਕਰਕੇ ਟੁੱਟ ਰਹੇ ਆ ਕਿ ਜਿਹੜਾ ਸਫਾਈ ਨਹੀਂ ਹੋਈ, ਡਰੇਨਾਂ ਦੀ ਸਫਾਈ ਨਹੀਂ ਹੋਈ, ਉਹ ਡਰੇਨਾਂ ਚੋਂ ਪਾਣੀ ਅੱਗੇ ਨਹੀਂ ਵਧਿਆ। ਜੇ ਹੋ ਸਕਦਾ ਉਹ ਡਰੇਨਾਂ ਚੋਂ ਪਾਣੀ ਅੱਗੇ ਵਧ ਜਾਂਦਾ। ਜਿਹੜੀਆਂ ਸੁੱਕੀਆਂ ਡਰੇਨਾਂ ਪਈਆਂ ਹਨਾ, ਹਾਂਜੀ। ਉਹਨਾਂ 'ਚ ਪਾਣੀ ਬਿਲਕੁਲ ਨਹੀਂ ਹੈਗਾ ਸਰ, ਮੀਂਹ ਦਾ ਪਾਣੀ ਖੜਾ, ਹੋ ਸਕਦਾ ਪਾਣੀ ਉੱਧਰ ਨੂੰ ਫਲੋ ਹੋ ਜਾਂਦਾ। ਹਾਂਜੀ। ਫਿਰ ਇਹ ਵੀ ਕਹਿੰਦੇ ਆ ਕਿ ਸਦੀਆਂ ਬਾਅਦ ਵੀ ਜਿਹੜੇ ਚੋਇਆਂ ਦੇ ਉੱਤੇ ਲੋਕਾਂ ਨੇ ਘਰ ਬਣਾਏ ਹੋਏ ਸੀ, ਸਦੀਆਂ ਬਾਅਦ ਵੀ ਪਾਣੀ ਆਪਦਾ ਰਸਤਾ ਜ਼ਰੂਰ ਲੈ ਕੇ ਆਉਂਦਾ ਹੈ ਨਾ। ਹਾਂਜੀ। ਇਸੇ ਲਈ ਵੀ ਉਹ ਚੋਇਆਂ ਦੇ ਉੱਤੇ ਲੋਕਾਂ ਨੇ ਘਰ ਬਣਾ ਤੇ, ਬਿਲਡਰਾਂ ਨੇ ਵੱਡੀਆਂ ਵੱਡੀਆਂ ਬਿਲਡਿੰਗਾਂ ਖੜੀਆਂ ਕਰਤੀਆਂ, ਲੋਕਾਂ ਨੇ ਸਸਤੇ ਭਾਅ ਜ਼ਮੀਨਾਂ ਖਰੀਦ ਲਈਆਂ ਹਨਾ। ਉਹ ਚੋਇਆਂ ਦੇ ਵਿੱਚੋਂ ਵੀ ਲੋਕਾਂ ਦਾ ਨੁਕਸਾਨ 2023 ਦੇ ਵਿੱਚ ਵੀ ਇਸੇ ਲਈ ਹੋਇਆ ਸੀ ਨੁਕਸਾਨ ਇਸ ਏਰੀਏ ਦੇ ਵਿੱਚ। ਹੁਣ ਵੀ ਕਾਫੀ ਹੱਦ ਤੱਕ ਇਸ ਲਈ ਵੀ ਨੁਕਸਾਨ ਹੋਇਆ ਕਿ ਜਿਹੜਾ ਚੋਇਆਂ ਦੇ ਉੱਤੇ ਲੋਕਾਂ ਨੇ ਘਰ ਬਣਾਏ ਸੀ, ਲੋਕਾਂ ਨੇ ਆਪਦੀਆਂ ਬਿਲਡਿੰਗਾਂ ਕੱਟੀਆਂ, ਮਾਰਕੀਟ ਬਣੀਆਂ ਹੋਈਆਂ ਸੀ, ਉਹ ਬਿਲਕੁਲ ਖਤਮ ਹੋ ਗਈਆਂ ਸੀਗੀਆਂ। ਤੇ ਪਰ ਜ਼ਿਆਦਾਤਰ ਹੜ੍ਹਾਂ ਦੇ ਵਿੱਚੋਂ ਜ਼ਿਆਦਾ ਜਿੰਨਾ ਚਿਰ ਮੀਂਹ ਪੈ ਰਿਹਾ, ਉਨੀ ਦੇਰ ਅਸੀਂ ਕਹਿ ਸਕਦੇ ਸਾਡਾ ਪੰਜਾਬ ਉਨੀ ਦੇਰ ਸੇਫ ਨਹੀਂ ਹੈਗਾ ਹਜੇ। ਹਾਂ, ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਬਚਾ ਰਹੇ ਹਾਂ, ਲੋਕਾਂ ਨੂੰ ਰਾਸ਼ਨ ਪਹੁੰਚਦਾ ਕਰ ਰਹੇ ਹਾਂ, ਲੋਕਾਂ ਲਈ ਰਹਿਣ ਲਈ ਵਿਵਸਥਾ ਕਰ ਰਹੇ ਹਾਂ ਹਨਾ ਸਾਰੇ। ਇਹਦੇ 'ਚ ਹਰ ਭਰਾ ਮੋਢੇ ਨਾਲ ਮੋਢਾ ਜੋੜ ਕੇ ਖੜਾ, ਹਰ ਲੋਕ, ਹਰ ਬੰਦਾ ਛੋਟੇ ਤੋਂ ਛੋਟਾ ਖੜਾ। ਪਰ ਜਿਹੜੇ ਬਿਜ਼ਨਸ ਕਰ ਰਹੇ, ਜਿਨ੍ਹਾਂ ਦਾ ਮਾਈਂਡ ਹੀ ਬਿਜ਼ਨਸ ਕਰਨਾ, ਉਹ ਲੋਕੀ ਬਿਜ਼ਨਸ ਵੀ ਕਰ ਰਹੇ ਆ ਨਾ। ਹਾਂਜੀ। ਉਹਨਾਂ ਲੋਕਾਂ ਦੀ ਸੋਚ ਨੂੰ ਨਹੀਂ ਬਦਲ ਸਕਦੇ। ਤੇ ਜੋ ਲੋਕ ਅਸੀਂ ਕਹਿੰਦੇ ਜਿਵੇਂ ਸਿੰਗਰਾਂ ਨੂੰ ਅਸੀਂ ਗਾਲਾਂ ਕੱਢਦੇ, ਉਹਨਾਂ ਨੇ ਸਾਡੇ ਬੱਚਿਆਂ ਨੂੰ